ਅੱਜ ਮੈਂ ਛੰਭ ਵਾਲੀ ਨਿਰਮਲ ਕੁਟੀਆ, ਜਿਹੜੀ ਸਾਡੇ ਫਗਵਾੜੇ ਦਾ ਬਹੁਤ ਪੂਜਨੀਕ ਤੇ ਪਵਿੱਤਰ ਸਥਾਨ ਹੈ, ਪੰਡਵਾ ਵਿਖੇ ਅੱਜ ਮੈਂ ਅ, ਨਤਮਸਤਕ ਹੋਇਆ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਗੇ ਔਰ ਸੰਤਾਂ ਦਾ ਆਸ਼ੀਰਵਾਦ ਲਿਆ। ਸੰਤ ਗੁਰਚਰਨ ਸਿੰਘ ਜੀ, ਜਿਹੜੇ ਇਸ ਇਲਾਕੇ ਦੀ ਬਹੁਤ ਹੀ ਹਰਮਨ ਪਿਆਰੀ ਪੂਜਨੀਕ ਸ਼ਖਸੀਅਤ ਹੈ ਔਰ ਜਿਸ ਤਰੀਕੇ ਨਾਲ ਗੁਰਮਤਿ ਦਾ ਪ੍ਰਚਾਰ ਪ੍ਰਸਾਰ, ਗੁਰਮਾ- ਗੁਰਬਾਣੀ ਦਾ ਪ੍ਰਚਾਰ ਪ੍ਰਸਾਰ ਅ, ਸੰਤ ਗੁਰਚਰਨ ਸਿੰਘ ਜੀ ਕਰ ਰਹੇ ਨੇ ਔਰ ਛੱਬੀਵਾਂ ਸੰਮੇਲਨ ਵੀ ਮੇਰੀ ਬੜੀ ਖੁਸ਼ਕਿਸਮਤੀ ਆ ਕਿ ਮੈਨੂੰ ਹਾਜ਼ਰੀ ਇੱਥੇ ਭਰਨ ਦਾ ਮੌਕਾ ਮਿਲਿਆ ਆ। ਮੈਂ ਸਮੁੱਚੀਆਂ ਸੰਗਤਾਂ ਨੂੰ, ਸਮੁੱਚੀ ਇਕਾਈ ਨੂੰ ਇਸ ਗੱਲ ਦੀ ਲੱਖ ਲੱਖ ਜਿਹੜੀ ਵਧਾਈ ਦਿੰਦਾ ਆ ਕਿ ਇਸ ਇਲਾਕੇ 'ਚ ਗੁਰਬਾਣੀ ਦਾ ਜਿਹੜਾ ਅ, ਪ੍ਰਚਾਰ ਪ੍ਰਵਾਹ ਆ ਔਰ ਸੰਤ ਸਮਾਗਮ ਹੈ ਜਿਹੜੇ, ਇਹ ਹਮੇਸ਼ਾ ਹੀ ਜਿਹੜੇ ਆ ਉਹ ਸੰਤ ਗੁਰਚਰਨ ਸਿੰਘ ਜੀ ਔਰ ਅ, ਔਰ ਅਜਿਹੇ ਸ- ਸਮੁੱਚਾ ਜਿਹੜਾ ਸਾਡਾ ਸੰਤ ਸਮਾਜ ਹੈ, ਇਹ ਚੱਲਦਾ ਰਹੇ, ਕਿਉਂਕਿ ਬਾਣੀ ਦੇ ਵਿੱਚ ਹੀ ਜਿਹੜਾ ਹੈਗਾ ਧੀਆਂ ਪੁੱਤਾਂ ਨੇ ਜਿਹੜੇ ਭਗਤ ਦਾਤੇ ਸੂਰਮੇ ਬਣਨਾ ਆ, ਇਹ ਬਾਣੀ ਚੋਂ ਹੀ ਬਣਨਾ ਆ। ਬਾਣੀ ਦੇ ਵਿੱਚ ਇਹ ਦਰਜ ਹੈ ਕਿ ਸਮਾਜ ਕਿਹੋ ਜਿਹਾ ਹੋਣਾ ਚਾਹੀਦਾ ਕਿ ਜਨਨੀ ਜਨੇ ਤੋ ਭਗਤ ਜਨ ਕਹਿ ਦਾਤਾ ਕਹਿ ਸੂਰ, ਨਹੀਂ ਤੋ ਜਨਨੀ ਬਾਂਝ ਰਹੇ ਕਾਹੇ ਗੁਆਵੇ ਨੂਰ। ਔਰ ਬਾਣੀ 'ਚ ਹੀ ਇਹ ਦਰਜ ਹੈ ਕਿ ਭਗਤ ਦਾਤੇ ਸੂਰਮੇ ਸਮਾਜ ਵਿੱਚ ਕਿੱਦਾਂ ਪੈਦਾ ਹੋਣੇ ਆ। ਬਵਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ, ਇਹਨਾਂ ਬਵਾਣੀਆਂ ਕਹਾਣੀਆਂ ਦੀ ਕਥਾ ਪ੍ਰਵਾਹ ਗੁਰਮਤਿ ਸਮਾਗਮ ਸੰਤ ਗੁਰਚਰਨ ਸਿੰਘ ਜੀ ਜਿਹੜਾ ਸੇਵਾ ਕਰ ਰਹੇ ਨੇ ਔਰ ਇਸ ਇਲਾਕੇ ਦੇ ਲੋਕ ਇਸ ਗੱਲ ਦੀ ਸਹਿਯੋਗ ਦਿੰਦੇ ਨੇ। ਸਾਰਿਆਂ ਨੂੰ ਮੈਂ ਬੇਨਤੀ ਅਪੀਲ ਕਰਦਾ, ਦੋ ਦਸੰਬਰ ਨੂੰ ਆਪਾਂ ਸਾਰੇ ਇਕੱਠੇ ਹੋ ਕੇ ਇਸ ਗੁਰਮਤਿ ਸਮਾਗਮ ਵਿੱਚ ਬੱਚਾ ਜੀਆ ਜੰਤ ਇਕੱਠੇ ਹੋ ਕੇ ਇਹ ਬਾਣੀਆਂ ਸੁਣੀਏ, ਬੱਚਿਆਂ ਨੂੰ ਨਾਲ ਲੈ ਕੇ ਸੁਣੀਏ, ਤਾਂ ਜੋ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ, ਸਾਡੀਆਂ ਸਮਾਜ ਵਿੱਚ ਆਉਣ ਵਾਲੀਆਂ ਨਸਲਾਂ ਭਗਤ ਦਾਤੇ ਸੂਰਮੇ ਪੈਦਾ ਹੋਣ। ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।